ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਸੋਹਣੀ ਸਵੀਟ ਡਿਸ਼ ਬਣਾਉਣ ਲੱਗੇ ਬਿਲਕੁਲ ਸੌਖੇ ਤਰੀਕੇ ਨਾਲ। ਜਿਹੜੇ ਇਹ ਬ੍ਰੈਡ ਵਾ, ਇਹਨਾਂ ਦੇ ਵਿੱਚੋਂ ਆਪਾਂ ਵਿਚਾਲਿਓ ਪਹਿਲਾਂ ਪੀਸ ਕੱਢ ਕੇ ਆਪਾਂ ਸਨੈਕਸ ਬਣਾਏ ਸੀ। ਇਹ ਸਾਈਡਾਂ ਜਿਹੜੀਆਂ, ਇਹਨਾਂ ਦਾ ਆਪਾਂ ਚੂਰਾ ਬਣਾ ਲੈਣਾ ਆ, ਇਹਨਾਂ ਨੂੰ ਆਪਾਂ ਪੀਹ ਲੈਣਾ ਆ ਤੇ ਇਦਾਂ ਆਪਾਂ ਸਾਰਾ ਜਿਹੜਾ ਬ੍ਰੈਡਾਂ ਦਾ ਚੂਰਾ ਬਣਾ ਲੈਣਾ। ਵੇਸਟ ਆਪਾਂ ਕੁਛ ਨਹੀਂ ਕਰਨਾ। ਵੀਡੀਓ ਨੂੰ ਐਂਡ ਤੱਕ ਦੇਖਿਓ, ਤਾਂ ਹੀ ਆਪਾਂ ਨੂੰ ਪੂਰੀ ਰੈਸਪੀ ਜਿਹੜੀ ਸਮਝ ਲੱਗਦੀ ਆ। ਘਿਓ ਪਾ ਲਿਆ ਸੀ ਤਿੰਨ ਚਾਰ ਚਮਚੇ, ਗਰਮ ਹੋ ਗਿਆ ਤੇ ਜਿਹੜਾ ਆਪਾਂ ਬ੍ਰੈਡ ਪੀਸੇ ਸੀ, ਬ੍ਰੈਡ ਕਰੰਬ ਬਣਾਇਆ ਸੀ, ਉਹ ਇਹਦੇ ਵਿੱਚ ਪਾ ਕੇ ਘੱਟ ਸੇਕ ਦੇ ਉੱਤੇ ਇਹਨੂੰ ਆਪਾਂ ਪਕਾਉਣਾ ਆ। ਬਿਲਕੁਲ ਸੌਖੇ ਤਰੀਕੇ ਦੇ ਨਾਲ ਆਪਾਂ ਨਵੀਂ ਡਿਸ਼ ਜਿਹੜੀ ਤਿਆਰ ਕਰਨੀ ਆ, ਕਿਉਂਕਿ ਬ੍ਰੈਡ ਦੇ ਵਿਚਾਲੇ ਆਪਾਂ ਪੀਸ ਕੱਢ ਕੇ ਤਾਂ ਕਈ ਚੀਜ਼ਾਂ ਬਣਾ ਲਈਦੀਆਂ, ਜਿਹੜੀਆਂ ਸਾਈਡਾਂ ਹੁੰਦੀਆਂ ਆ ਉਹ ਵੇਸਟ ਹੋ ਜਾਂਦੀਆਂ। ਉਹਨੂੰ ਵੇਸਟ ਨਹੀਂ ਕਰਨਾ, ਉਹਨੂੰ ਆਪਾਂ ਪੀਸ ਲਿਆ, ਉਹਦਾ ਚੂਰਾ ਬਣਾ ਲਿਆ, ਬਣਾ ਕੇ ਤੇ ਇਹਨੂੰ ਆਪਾਂ ਸੂਜੀ ਦੀ ਤਰ੍ਹਾਂ ਭੁੰਨਦੇ ਆ ਇਦਾਂ ਘੱਟ ਸੇਕ ਦੇ ਉੱਤੇ। ਤੇ ਐਂਡ ਤੱਕ ਵੀਡੀਓ ਦੇਖਿਓ, ਬਹੁਤ ਹੀ ਟੇਸਟੀ ਜਿਹੜੀ ਇਹ ਡਿਸ਼ ਬਣ ਕੇ ਤਿਆਰ ਹੋਣ ਵਾਲੀ ਹੈ। ਤੇ ਕੀ ਕੀ ਇਹਦੇ ਵਿੱਚ ਆਪਾਂ ਸਮਾਨ ਪਾਉਨੇ ਆ, ਸਾਰਾ ਕੁਝ ਆਪਾਂ ਦੱਸਾਂਗੇ ਅੱਗੇ। ਇਹ ਲਈ ਸੂਜੀ ਦੋ ਚਮਚੇ, ਛੋਟੇ ਦੋ ਚਮਚੇ ਜਿਹੜੇ ਸੂਜੀ ਦੇ ਪਾਏ ਆ, ਜ਼ਿਆਦਾ ਸੂਜੀ ਨਹੀਂ ਮੈਂ ਪਾਈ, ਸਿਰਫ ਦੋ ਚਮਚ ਛੋਟੇ ਤੇ ਸੂਜੀ ਦੇ ਪਾਤੇ ਆ। ਤੇ ਇਹਨਾਂ ਨੂੰ ਹੁਣ ਆਪਾਂ ਘੱਟ ਸੇਕ ਦੇ ਉੱਤੇ ਚੰਗੀ ਤਰ੍ਹਾਂ ਲਾਲ ਕਰ ਲੈਣਾ ਹੈ ਜੀ। ਤੇ ਮੈਂ ਹਰ ਵੀਡੀਓ ਦੇ ਵਿੱਚ ਬੇਨਤੀ ਕਰਦੀ ਆ ਕਿ ਜਿਹੜੀ ਵੀ ਮੈਂ ਰੈਸਪੀ ਤਿਆਰ ਕਰਦੀ, ਮੈਂ ਖੁਦ ਇਕੱਲੀ ਤਿਆਰ ਕਰਦੀ ਆ, ਐਡਿਟ ਕਰਦੀ ਆ, ਜੋ ਵੀ ਕਰਦੀ, ਅਪਲੋਡ ਕਰਦੀ, ਮੈਂ ਇਕੱਲੀ ਕਰਦੀ ਆ। ਸਪੋਰਟ ਕਰ ਦਿਆ ਕਰੋ ਜੀ ਮੇਰੇ ਚੈਨਲ ਨੂੰ, ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਲੋੜ ਆ। ਇੱਕ ਗਲਾਸ ਮੈਂ ਪਾਣੀ ਦਾ ਪਾਇਆ ਸੀਗਾ, ਚਾਰ ਕੁ ਚਮਚੇ ਜਿਹੜੇ ਚਾਰ ਪੰਜ ਚਮਚੇ ਚੀਨੀ ਦੇ ਉਹਦੇ ਵਿੱਚ ਪਾਤੇ। ਉਹਨੂੰ ਆਪਾਂ ਚਾਸ਼ਣੀ ਬਣਾਣੀ, ਉਬਾਲਣਾ ਆ। ਉਹਨੂੰ ਦੂਜੇ ਪਾਸੇ ਆਪਾਂ ਰੱਖ ਦਿੱਤਾ ਆ। ਤੇ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਮੈਨੂੰ ਵੀਡੀਓ ਕਿੱਦਾਂ ਦੀ ਲੱਗੀ ਆ। ਤੇ ਜਿਹੜੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਨਵੇਂ ਵਿਊਅਰ ਜਿਹੜੇ ਸਬਸਕ੍ਰਾਈਬ ਕਰ ਲਿਓ ਮੇਰੇ ਚੈਨਲ ਨੂੰ। ਇਹ ਡਰਾਈ ਫਰੂਟ ਲਏ ਕੁਛ ਆਪਾਂ, ਨਾਰੀਅਲ ਠੂਠੀ ਆ ਥੋੜੀ ਜਿਹੀ, ਉਹ ਕੱਟ ਲੈਂਦੇ ਆ, ਸੌਗੀ ਲਈ ਆ, ਬਦਾਮ ਕਾਜੂ ਲੈ ਲੈਣੇ, ਜੋ ਵੀ ਤੁਹਾਨੂੰ ਪਸੰਦ ਉਹ ਲੈ ਸਕਦੇ ਆਪਾਂ। ਤੇ ਇਹਨਾਂ ਨੂੰ ਆਪਾਂ ਉਨੀ ਦੇਰ ਵਿੱਚ ਤਿਆਰ ਕਰ ਲੈਂਦੇ ਆ, ਕੱਟ ਲੈਂਦੇ ਸਾਰੀਆਂ ਚੀਜ਼ਾਂ ਨੂੰ। ਉਧਰ ਆਪਾਂ ਜਿਹੜੀ ਇੱਕ ਗਲਾਸ ਰੱਖਿਆ ਹੈ ਚਾਸ਼ਣੀ ਦਾ, ਉਹ ਵੀ ਜਿਹੜਾ ਆ ਰਿੱਝ ਗਿਆ ਹੈ ਆਪਣਾ, ਤੇ ਉਹਨੂੰ ਉਬਾਲੀ ਦਵਾ ਕੇ ਆਪਾਂ ਬੰਦ ਕਰ ਲੈਣਾ ਆ। ਤੇ ਇੱਧਰ ਜਿਹੜਾ ਆਪਣਾ ਬ੍ਰੈਡ ਕ੍ਰਮ, ਉਹ ਆਪਾਂ ਘੱਟ ਸੇਕ ਦੇ ਉੱਤੇ ਉਹਨੂੰ ਭੁੰਨੀ ਜਾਂਦੇ ਆ ਤੇ ਸਾਰੇ ਕੰਮ ਨਾਲ ਦੀ ਨਾਲ ਆਪਾਂ ਕਰੀ ਜਾਂਦੇ। ਦੇਖੋ, ਪਹਿਲਾਂ ਦੇ ਨਾਲੋਂ ਰੰਗ ਇਹਦਾ ਬਦਲ ਗਿਆ, ਲਾਲ ਹੋ ਗਿਆ ਪਹਿਲਾਂ ਦੇ ਨਾਲੋਂ। ਤੇ ਐਦਾਂ ਹੀ ਬਸ ਇਹਨੂੰ ਆਪਾਂ ਘੱਟ ਸੇਕ ਦੇ ਉੱਤੇ ਹੀ ਭੁੰਨੀ ਜਾਣਾ ਆ। ਤੇ ਇਹ ਆਪਾਂ ਹਲਵਾ ਬਣਾਉਣ ਲੱਗੇ ਆ ਜੀ, ਬ੍ਰੈਡ ਬ੍ਰੈਡ ਦਾ ਹਲਵਾ ਬਣਾਉਣ ਲੱਗੇ, ਬਹੁਤ ਹੀ ਟੇਸਟੀ ਬਣੂਗਾ, ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਿਓ। ਡਰਾਈ ਫਰੂਟ ਵੀ ਆਪਾਂ ਵਿੱਚ ਪਾ ਕੇ ਇਹਨਾਂ ਨੂੰ ਵੀ ਆਪਾਂ ਇੱਦਾਂ ਭੁੰਨ ਲੈਣਾ। ਦੇਖੋ ਚਾਸ਼ਣੀ ਆਪਣੀ ਜਿਹੜੀ ਰਿੱਝ ਗਈ ਆ, ਗੈਸ ਨੂੰ ਆਪਾਂ ਬੰਦ ਕਰ ਦਿੰਨੇ ਆ। ਹੁਣ ਇਹਨੂੰ ਆਪਾਂ ਹਾਲੇ ਹੋਰ ਭੁੰਨਣਾ ਆ, ਹੋਰ ਸੇਕ ਲਵਾਉਣਾ ਇਹਨੂੰ ਆਪਾਂ। ਤੇ ਡਰਾਈ ਫਰੂਟ ਵਿੱਚ ਪਾ ਕੇ ਤੇ ਇਹਨੂੰ ਆਪਾਂ ਜਿਹੜਾ ਫਿਰ ਭੁੰਨ ਲੈਂਦੇ ਆ, ਤੇ ਫਿਰ ਜਿਹੜੀ ਆਪਾਂ ਚਾਸ਼ਣੀ ਬਣਾਈ ਆ ਉਹ ਇਹਦੇ ਵਿੱਚ ਪਾ ਦੇਣੀ। ਬਿਲਕੁਲ ਸੌਖੇ ਤਰੀਕੇ ਨਾਲ ਪੰਜਾਂ ਮਿੰਟਾਂ ਦੇ ਵਿੱਚ ਹਲਵਾ ਇਹ ਬਣ ਕੇ ਤਿਆਰ ਹੋ ਜਾਂਦਾ ਆ। ਕੋਈ ਜ਼ਿਆਦਾ ਟਾਈਮ ਨਹੀਂ ਇਹਨੂੰ ਲੱਗਦਾ ਹੈਗਾ, ਪੰਜ ਸੱਤ ਮਿੰਟ ਬਸ ਲੱਗਦੇ ਆ ਤੇ ਹਲਵਾ ਆਪਣਾ ਜਿਹੜਾ ਬਹੁਤ ਹੀ ਟੇਸਟੀ ਨਵੇਂ ਤਰੀਕੇ ਦਾ ਬਣ ਕੇ ਤਿਆਰ। ਦੇਖੋ ਸੂਜੀ ਜਿਹੜੀ ਮਾੜੀ ਜਿਹੀ ਪਾਈ ਹੈ ਤੇ ਬ੍ਰੈਡ ਕ੍ਰਮ ਜਿਹੜਾ ਸਾਰਾ ਭੁੱਜ ਗਿਆ, ਲਾਲ ਹੋ ਗਿਆ ਆ। ਤੇ ਹੁਣ ਥੋੜਾ ਜਿਹਾ ਆਪਾਂ ਸੇਫ ਰਹਿ ਕੇ ਜਿਹੜਾ ਆ ਚਾਸ਼ਣੀ ਇਹਦੇ ਵਿੱਚ ਪਾਉਣੀ ਆ, ਨਹੀਂ ਤਾਂ ਛਿੱਟੇ ਪੈਣਗੇ ਉੱਪਰ। ਤੇ ਪਾ ਕੇ ਇਹਨੂੰ ਬਸ ਆਪਾਂ ਮਿਕਸ ਕਰਨਾ ਘੱਟ ਸੇਕ ਦੇ ਉੱਤੇ, ਤੇ ਹਲਵਾ ਆਪਣਾ ਜਿਹੜਾ ਬਣ ਕੇ ਤਿਆਰ ਹੋ ਗਿਆ ਆ। ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਜੀ। ਬਹੁਤ ਮਿਹਨਤ ਹੁੰਦੀ ਆ, ਖਾਸ ਕਰਕੇ ਜਦੋਂ ਇਕੱਲਾ ਬੰਦਾ ਸਾਰਾ ਕੰਮ ਕਰਦਾ ਆ ਤੇ ਬਹੁਤ ਜ਼ਿਆਦਾ ਮਿਹਨਤ ਹੁੰਦੀ ਆ। ਤੇ ਮੈਂ ਇਕੱਲੀ ਜਿਹੜੀ ਆਪੇ ਸਾਰਾ ਕੰਮ ਕਰਦੀ, ਬਹੁਤ ਮਿਹਨਤ ਦੇ ਨਾਲ ਕਰਦੀ ਆ, ਤੇ ਸਪੋਰਟ ਜ਼ਰੂਰ ਕਰਿਆ ਕਰੋ ਜੀ ਮੇਰੇ ਚੈਨਲ ਨੂੰ। ਤੇ ਦੇਖ ਸਕਦੇ ਤੁਸੀਂ ਹਲਵਾ ਜਿਹੜਾ ਆਪਣਾ ਆਪਾਂ ਚਾਸ਼ਣੀ ਪਾਤੀ ਸੀ, ਹਲਵਾ ਆਪਣਾ ਬਣ ਕੇ ਤਿਆਰ ਹੋ ਗਿਆ। ਆਪਾਂ ਹੁਣ ਅੱਧਾ ਕੁ ਚਮਚਾ ਪਾਇਆ ਇਹਦੇ ਵਿੱਚ ਘਿਓ ਦਾ, ਇਹਦੇ ਨਾਲ ਜਿਹੜੀ ਆ ਹਲਵੇ ਦੇ ਵਿੱਚ ਚਮਕ ਆ ਜਾਂਦੀ ਆ। ਤੇ ਅੱਧਾ ਕੁ ਚਮਚਾ ਆਪਾਂ ਪਾਤਾ, ਅੱਧਾ ਚਮਚਾ ਆਪਾਂ ਹੋਰ ਪਾਵਾਂਗੇ ਇਹਦੇ ਵਿੱਚ। ਪਾ ਕੇ ਇਹਨੂੰ ਮਿਕਸ ਕਰਦੇ ਆ। ਕੋਈ ਇਹਨੂੰ ਦੇਖ ਕੇ ਦੱਸੂਗਾ ਨਹੀਂ ਵੀ ਇਹ ਤੁਸੀਂ ਬ੍ਰੈਡ ਦਾ ਹਲਵਾ ਬਣਾਇਆ। ਸੂਜੀ ਦੇ ਨਾਲੋਂ ਵੀ ਵੱਧ ਟੇਸਟੀ ਇਹ ਜਿਹੜਾ ਹਲਵਾ ਬਣ ਕੇ ਤਿਆਰ ਹੁੰਦਾ ਆ। ਜ਼ਰੂਰ ਬਣਾਓ ਜੀ, ਟਰਾਈ ਕਰਕੇ ਦੇਖੋ, ਇੱਕ ਵਾਰੀ ਬਣਾ ਕੇ ਖਾਓ, ਬਹੁਤ ਹੀ ਟੇਸਟੀ ਬਣਦਾ ਹੈ। ਤੇ ਮੈਨੂੰ ਕਮੈਂਟ ਕਰਕੇ ਦੱਸ ਦਿਓ ਕਿ ਕਿੱਦਾਂ ਦਾ ਬਣਿਆ ਸੀ ਤੁਹਾਡਾ ਹਲਵਾ ਜਿਹੜਾ। ਤੇ ਫਿਰ ਅੱਧਾ ਚਮਚਾ ਆਪਾਂ ਪਾ ਦਿੱਤਾ, ਇਹਨੂੰ ਫਿਰ ਮਿਕਸ ਕਰ ਦਿੰਨੇ ਆ ਚੰਗੀ ਤਰ੍ਹਾਂ। ਹਲਵਾ ਆਪਣਾ ਤਿਆਰ ਵਾ ਜੀ। ਦੇਖੋ ਪੰਜ ਸੱਤ ਮਿੰਟ ਦੇ ਵਿੱਚ ਵਿੱਚ ਹਲਵਾ ਆਪਣਾ ਬਣ ਕੇ, ਨਾਲ ਦੀ ਨਾਲ ਹੀ ਆਪਾਂ ਜਿਹੜਾ ਆ ਬ੍ਰੈਡ ਪੀਸ ਕੇ ਉਹਨੂੰ ਭੁੰਨਣ ਲੱਗ ਗਏ ਆ। ਉਧਰ ਡਰਾਈ ਫਰੂਟ ਤਿਆਰ ਕਰ ਲਿਆ, ਇੱਕ ਪਾਸੇ ਚਾਸ਼ਣੀ ਰੱਖ ਦਿੱਤੀ ਆਪਾਂ। ਪੰਜ ਸੱਤ ਮਿੰਟ ਦੇ ਵਿੱਚ ਵਿੱਚ ਆਪਣਾ ਹਲਵਾ ਤਿਆਰ ਹੋ ਗਿਆ। ਬਹੁਤ ਹੀ ਵਧੀਆ ਜਿਹੜਾ ਹਲਵਾ ਆਪਣਾ ਬਣਿਆ, ਅਸੀਂ ਬਣਾ ਕੇ ਖਾਧਾ ਆ। ਬਾਅਦ ਚ ਆਪਾਂ ਵੀਡੀਓ ਅਪਲੋਡ ਕਰਨ ਲੱਗੇ ਆ। ਦੇਖੋ ਨੇੜਿਓਂ ਕਰਕੇ ਦਿਖਾਣੇ ਆ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖ ਸਕਦੇ ਤੁਸੀਂ ਕਿੰਨਾ ਸੋਹਣਾ ਇਹਦਾ ਰੰਗ ਵਾ, ਇੰਨਾ ਟੇਸਟੀ ਇਹ ਖਾਣ ਨੂੰ ਬਣਿਆ, ਬਹੁਤ ਸੋਹਣੀ ਮਹਿਕ ਆਉਂਦੀ ਆ। ਤੇ ਦੇਖ ਕੇ ਨਹੀਂ ਪਤਾ ਲੱਗੂਗਾ ਵੀ ਇਹ ਤੁਸੀਂ ਬ੍ਰੈਡ ਦਾ ਹਲਵਾ ਜਿਹੜਾ ਬਣਾਇਆ। ਦੇਖੋ ਬਿਲਕੁਲ ਲਾਗਿਓਂ ਕਰਕੇ ਮੈਂ ਦਿਖਾਤਾ, ਬਹੁਤ ਸੋਹਣਾ ਹਲਵਾ ਆਪਣਾ ਬਣ ਕੇ ਤਿਆਰ ਹੋਇਆ। ਬਣਾਓ ਤੇ ਖਾਓ ਜੀ। ਆਪਾਂ ਇੱਕ ਕੌਲੀ ਦੇ ਵਿੱਚ ਪਾ ਕੇ ਟੇਸਟ ਕਰਨ ਲੱਗੇ ਆ।